ਇਹ ਪ੍ਰੋਜੈਕਟ ਸ਼ੁਰੂ ਕੀਤਾ ਗਿਆ ਪਠਾਨਕੋਟ ਦੇ ਕੰਡੀ ਇਲਾਕੇ ਦੇ ਵਿੱਚ ਡਰੋਨ ਦੇ ਰਾਹੀਂ ਜੁੜੇ ਨੇ ਬੂਟੇ ਲਾਏ ਜਾ ਰਹੇ ਨੇ ਤੇ ਮੰਤਰੀ ਲਾਲਚੰਦ ਗਟਾਰੂ ਚੱਕ ਨੇ ਜੜਾਇਆ ਹੈ ਪਾਇਲਟ ਪ੍ਰੋਜੈਕਟ ਦੀ ਸ਼ੁਰੂਆਤ ਕੀਤੀ ਹੈ ਬੇਸਿਕਲੀ ਪੰਜਾਬ ਦੇ ਅੰਦਰ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਗਵਾਹੀ ਦੇ ਵਿੱਚ ਜਿੱਥੇ ਪੰਜਾਬ ਦੇ ਲੋਕਾਂ ਦੇ ਵਾਕੀ ਸਵਾਲਾਂ ਦੇ ਉੱਤੇ ਲੈ ਕੇ ਸਰਕਾਰ ਵੱਡੇ ਫੈਸਲੇ ਕਰ ਰਹੀ ਹੈ ਉਹਦੇ ਨਾਲ ਦੀ ਨਾਲ ਜਿਹੜਾ ਜੰਗਲਾਤ ਵਿਭਾਗ ਹੈ ਉਹਨਾਂ ਦੀ ਅਗਵਾਈ ਦੇ ਵਿੱਚ ਜਲਾ ਜੰਗਲਾਤ ਵਿਭਾਗ ਨੇ ਪੰਜਾਬ ਦੇ ਅੰਦਰ ਪਲਾਂਟੇਸ਼ਨ ਨੂੰ ਲੈ ਕੇ ਵੱਡੇ ਜਿਹੜੇ ਨਿਰਣੇ ਕੀਤੇ ਆ ਪਿਛਲੇ ਸਮੇਂ ਦੇ ਦੌਰਾਨ ਸੋ ਅਸੀਂ ਪੰਜਾਬ ਦੇ ਅੰਦਰ 3 ਕਰੋੜ ਬੂਟੇ ਪੰਜਾਬ ਦੀ ਸਰਜਮੀਹ ਦੇ ਉੱਤੇ ਲਾਉਣ ਦਾ ਜਿਹੜਾ ਟਾਰਗੇਟ ਮਿੱਥਿਆ ਜਿਹੜਾ ਅਸੀਂ ਬੜਾ ਸ਼ਾਨਦਾਰ ਢੰਗ ਦੇ ਨਾਲ ਪੂਰਾ ਕਰਨ ਵਾਲੇ ਪਾਸੇ ਜਾ ਰਹੇ ਆ ਸੋ ਅੱਜ ਇੱਕ ਨਵਿਕਲੀ ਪਹਿਲ ਕਦਮੀ ਪਲਾਂਟੇਸ਼ਨ ਨੂੰ ਲੈ ਕੇ ਹੋਈ ਆ ਜਿਉਂ-ਜਿਉ ਟੈਕਨੀਕ ਨਵੇਂ ਅ ਮਤਲਬ ਆ ਰਹੀ ਆ ਸੋ ਪਲਾਂਟੇਸ਼ਨ ਨੂੰ ਲੈ ਕੇ ਵੀ ਇੱਕ ਨਵੀਂ ਟੈਕਨੀਕ ਜਿਹੜੀ ਆ ਉਹ ਵਿਕਸਿਤ ਕੀਤੀ ਗਈ ਆ ਤੇ ਤੁਸੀਂ ਦੇਖਿਆ ਕਿ ਅੱਜ ਡਰੋਨ ਦੇ ਰਾਈ ਡਰੋਨ ਦੇ ਰਾਈ ਪਲਾਂਟੇਸ਼ਨ ਕਰਨ ਦਾ ਮਤਲਬ ਜਿਹੜਾ ਆ ਉਹ ਕਾਜ ਅੱਜ ਪਾਇਲਟ ਪ੍ਰੋਜੈਕਟ ਪੰਜਾਬ ਦੇ ਅੰਦਰ ਪਹਿਲੀ ਵਾਰ ਜਿਹੜਾ ਆ ਉਹ ਸ਼ੁਰੂ ਕੀਤਾ ਗਿਆ ਪਠਾਨਕੋਟ ਦੇ ਕੰਢੀ ਰਾਕੇ ਦੇ ਅੰਦਰ ਸੋ ਸਾਹ ਪਰ ਕੰਢੀ ਦੇ ਕੋਲ ਅਸੀਂ ਤੁਸੀਂ ਦੇਖਿਆ ਡਰੋਨ ਕਿਵੇਂ ਉਤੋਂ ਸੁੱਟਦੇ ਆ ਜੰਗਲ ਦੇ ਅੰਦਰ ਸੋ ਜਿਵੇਂ ਸੰਘਣੇ ਜੰਗਲਾਂ ਦੇ ਅੰਦਰ ਬਹੁਤ ਸੰਘਣੇ ਜੰਗਲ ਨੇ ਜਿੱਥੇ ਮਨੁੱਖਤਾ ਜਾਣਾ ਸੌਖਾ ਨਹੀਂ ਜਿੱਥੇ ਕੇਵਲ ਪਲਾਂਟੇਸ਼ਨ ਕਰਨੀ ਔਖੀ ਆ ਬੂਟੇ ਲਾਣੇ ਔਖੇ ਆ ਸੋ ਉਸ ਏਰੀਆ ਦੇ ਅੰਦਰ ਖਾਸ ਕਰਕੇ ਵੈਸੇ ਤਾਂ ਕੁਦਰਤ ਨੇ ਸਾਨੂੰ ਬਹੁਤ ਕੁਝ ਦੇ ਦਿੱਤਾ ਲੇਕਿਨ ਬਹੁਤ ਕੁਝ ਸਾਡਾ ਲੋਪ ਹੋ ਰਿਹਾ ਪੁਰਾਣੇ ਜੰਗਲਾਂ ਦੇ ਵਿੱਚੋਂ ਪੁਰਾਣੇ ਬੂਟੇ ਲੋਪ ਹੋ ਰਿਹਾ ਸੋ ਅਸੀਂ ਇਹਨੂੰ ਬਦਲੋ ਜਿਹੜਾ ਜੰਗਲ ਨੂੰ ਹੋਰ ਅਪਡੇਟ ਕਰਨ ਦੇ ਲਈ ਸਾਡਾ ਪੁਰਾਣਾ ਜਿਹੜਾ ਦਰੋਹਰ ਨੇ ਉਹ ਵੀ ਕੈਮਰਨ ਤੇ ਨਵੀਂ ਤਰ੍ਹਾਂ ਦੇ ਜਿਹੜੇ ਬੂਟੇ ਆ ਜਿਵੇਂ ਆਮਲਾ ਆ ਜਿਵੇਂ ਨਿੰਮ ਆ ਜਿਵੇਂ ਫਲਦਾਰ ਬੂਟੇ ਆ ਤਰ੍ਹਾਂ ਤਰ੍ਹਾਂ ਦੇ ਬੂਟੇ ਸੋ ਇਹ ਮਿੱਟੀ ਦੇ ਵਿੱਚ ਮੱਲੇ ਜਿਹੜੇ ਬੌਲ ਨੇ ਇਹਦੇ ਅੰਦਰ ਬੀਜ ਪਏ ਹੋਏ ਆ ਵੱਖ-ਵੱਖ ਬੂਟਿਆਂ ਦੇ ਸੋ ਇਹ ਜਦੋਂ ਉੱਤੋਂ ਗਰਾਣੇ ਆਣਾਂ ਨੇ ਜੰਗਲ ਦੇ ਅੰਦਰ ਜਾ ਕੇ ਤਾਂ ਫਿਰ ਇਹ 15 ਦਿਨਾਂ ਦੇ ਬਾਅਦ ਇਹ ਬੂਟੇ ਜਾਨਾ ਜਿਹੜਾ ਰੂਪ ਲੈ ਲੈਣਾ ਸੋ ਇਹ ਫੁੱਟਣਗੇ ਫਿਰ ਬੂਟੇ ਨਵੇਂ ਜੰਗਲ ਚ ਪੈਦਾ ਹੋਣਗੇ ਸੋ ਜਿੱਥੇ ਮਨੁੱਖ ਨਹੀਂ ਜਾ ਸਕਦਾ ਉੱਥੇ ਡਰੋਨ ਇਹ ਕੰਮ ਕਰਦੇ ਆ ਸੋ ਇਹ ਲਗਭਗ ਇਹਦੀ 500 ਮੀਟਰ ਦੀ ਕੈਪੈਸਿਟੀ ਉੱਪਰ ਜਾਣ ਦੀ ਸੋ ਤੇ 4 ਕਿਲੋਮੀਟਰ ਅੱਗੇ ਜਾ ਸਕਦਾ ਜਿਹੜਾ ਆਸ-ਪਾਸ ਫਿਰ ਸਕਦਾ ਔਰ 4 ਕਿਲੋ ਜਿਹੜੇ ਬੋਲ ਨੇ ਅੱਜ ਵੀਜ਼ ਉਹ ਅਸੀਂ ਇਹਦੇ ਵਿੱਚ ਪਾਏ ਆ ਸੋ ਇਹ ਗਰਾ ਰਿਹਾ ਤੁਸੀਂ ਦੇਖਿਆ ਕਿਵੇਂ ਮਤਲਬ ਜਿਹੜਾ ਉਹ ਥਾਂ ਥਾਂ ਸੁੱਟ ਰਿਹਾ ਉਹਨੂੰ ਸੋ ਮੈਂ ਫੋਰੈਸਟ ਦੇ ਅਧਿਕਾਰੀ ਸਵਾਨਾਂ ਨੂੰ ਅਪਰੀਸ਼ੀਏਟ ਵੀ ਕਰਦਾ ਉਹਨਾਂ ਨੇ ਵੱਡਾ ਉਦਮ ਮਾਰਿਆ ਸੋ ਮੇਰੇ ਨਾਲ ਮੇਰੇ ਮਾਨ ਜੋ ਡਿਊਟੀ ਕਮਿਸ਼ਨਰ ਅਦਿੱਤਿਆ ਜੀ ਪਠਾਨਕੋੜ ਉਹ ਵੀ ਆਏ ਆ ਸੋ ਤਮਾਮ ਸਾਡੇ ਆਵਾਜ਼ੀ ਪਾਰਟੀ ਦੇ ਕਾਰਕਿਰਤਾ ਹੋਰ ਪਿੰਡਾਂ ਦੇ ਪੰਚ ਸਰਪੰਚ ਵੀ ਅੱਜ ਇੱਥੇ ਆਏ ਆ ਜੋ ਮੈਂ ਜ਼ਰੂਰ ਇਹ ਗੱਲ ਕਹਾਂਗਾ ਵੀ ਇਹ ਇਲਾਕੇ ਦੇ ਅੰਦਰ ਡਰੋਨ ਨੇ ਫਿਰਨਾ ਸੋ ਜਿਸ ਵੀ ਪਿੰਡ 'ਚ ਫਿਰੇ ਜਿੱਥੇ ਵੀ ਇਹ ਜਾਵੇ ਤੇ ਪਬਲਿਕ ਨੂੰ ਕੋਈ ਪੈਨਿਕ ਹੋਣ ਦੀ ਲੋੜ ਨਹੀਂ ਵੀ ਕਿਸੇ ਕਿਸ ਨਾ ਡਰੋਨ ਆ ਗਿਆ ਇਹ ਮਤਲਬ ਬੂਟੇ ਲਾਉਣ ਦਾ ਡਰੋਨ ਹੈ ਨੇ ਇਸ ਇਲਾਕੇ ਦੇ ਅੰਦਰ ਫਿਰਨਾ ਸੋ ਇਹਦਾ ਵੱਧ ਤੋਂ ਵੱਧ ਅਸੀਂ ਫਾਇਦਾ ਲੈ ਕੇ ਉਹਨਾ ਥਾਵਾਂ ਤੇ ਜਿੱਥੇ ਮਨੋਕਲਾ ਜਾਣਾ ਔਖਾ ਤੇ ਅਸੀਂ ਇਹਨਾਂ ਦੇ ਡਰੋਨ ਦੇ ਰਾਹੀਂ ਜਿਹੜੀ ਹੈ ਉਥੇ ਪਲਾਂਟੇਸ਼ਨ ਕਰਨੀ ਹੈ ਸੋ ਪੰਜਾਬ ਜਿੱਥੇ ਬਾਕੀ ਕਾਜ਼ਾ ਕਰਕੇ ਰੰਧਾ ਪੰਜਾਬ ਬਣਾਣਾ ਉਥੇ ਪਲਾਂਟੇਸ਼ਨ ਨੂੰ ਲੈ ਕੇ ਵੀ ਮਤਲਬ ਜਿਹੜਾ ਹੈ ਮਾ ਜਿਵੇਂ ਦੱਸਿਆ ਮਾ ਅਜੂਗ ਮੁੱਖ ਮੰਤਰੀ ਜੀ ਦੀ ਗਵਾਈ ਦੇ ਵਿੱਚ ਵੱਡੇ ਫੈਸਲੇ ਪੰਜਾਬ 'ਚ ਕੀਤੇ ਆ ਸੋ ਅੱਜ ਪਠਾਨਕੋਟ ਤੋਂ ਸ਼ੁਰੂਆਤ ਕੀਤੀ ਆ ਤੇ ਖਾਸ ਕਰਕੇ ਕੰਢੀ ਦੇ ਇਲਾਕੇ 'ਚ ਹੀ ਰਹੇਗਾ ਕਿਉਂਕਿ ਮਦਾਨੇ ਇਲਾਕਿਆਂ ਦੇ ਵਿੱਚ ਤੇ ਪਲਾਂਟੇਸ਼ਨ ਅਸੀਂ ਮੈਨੂਅਲ ਕਰ ਲੰਨੇ ਆ ਸਾਡੇ ਬਨ ਗਾਰਡ ਨੇ ਸਾਡੇ ਥੱਲੇ ਵਰਕਰ ਨਿਜ਼ਾਮ ਲੋਕ ਵੀ ਲੱਗੇ ਆ ਲੇਕਿਨ ਜੰਗਲ ਏਰੀਏ ਦੇ ਅੰਦਰ ਜਾਣਾ ਹੁਕਾ ਹੁੰਦਾ ਸੋ ਪਠਾਨਕੋਟ ਸ਼ਿਆਰਪੁਰ ਅਰੋਪੜ ਮੋਹਾਲੀ ਜਿਹੜਾ ਸਾਡਾ ਕੰਢੀ ਦਾ ਰਿਆ ਹੈ ਆ ਕੋਸਰੀ ਦੇ ਦੰਦਰੀ ਦੇ ਜਿਹੜੀ ਆ ਉਹਨੂੰ ਇਸਤੇਮਾਲ ਕਰਕੇ ਬਤਵਤ ਪਲਾਨ ਇਸ ਨਜ਼ਰੀਏ ਪੰਜਾਬ ਦੇ ਵਿੱਚ ਕਰਾਂਗੇ